ਅੱਜ ਆਪਣੇ ਕੋਲੇ ਦੋ ਮੋਟਰਾਂ ਆਈਆਂ ਸੀਗੀਆਂ। ਇਹ ਬਾਰਾਂ ਇੰਚੀ ਆ ਅਤੇ ਇਹ ਆ ਗਈ ਦਸ ਇੰਚੀ ਵਿੱਚ।
ਇੱਕ ਬੈਟਰੀ
ਅਤੇ ਜਿਹਦੇ ਵਿੱਚ ਮੈਂ ਇੱਕ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ। ਜਾਣਕਾਰੀ ਇਹ ਆ ਕਿ ਜਿਹੜੀ ਬਾਰਾਂ ਇੰਚੀ ਵਿੱਚ ਆ ਗਈ, ਤਕਰੀਬਨ ਪੰਤਾਲੀ ਤੋਂ ਪੰਜਾਹ ਹਜ਼ਾਰ ਦੇ ਵਿੱਚ ਜਿਹੜੇ ਮਾਡਲ ਆ ਗਏ ਆਪਣੇ ਕੋਲੇ
ਯਾਰ ਉਵੇਂ ਤਾਂ ਚਲਦੀ ਹੈ ਨਾ, ਹੁਣ ਕੱਟ ਕਿੱਥੇ ਮਾਰਦੀ
ਮਾਰਕ ਬਾਜ਼ਾਰ ਵਿੱਚ। ਜਿਵੇਂ ਇਹ ਵਾਲੇ, ਇਹ ਆ ਗਈ ਕੋਪਰ ਵੈਂਡਿੰਗ ਵਿੱਚ ਹੈਗੀ ਆ ਜੀ। ਇਹ ਵਾਲਾ ਕੋਪਰ ਵੈਂਡਿੰਗ ਵਿੱਚ ਆ ਗਏ, ਜਿਹੜੇ ਮਾਰਕੀਟਿੰਗ ਵਿੱਚ ਹੁਣ ਤੇਤੀ,
ਤੇ ਬੈਟਰੀ ਦਾ ਸਭ ਕੁਝ
ਤੀਹ, ਤੇਤੀ, ਚੌਂਤੀ, ਪੈਂਤੀ ਹਜ਼ਾਰ ਦੇ ਜਿਹੜੇ ਵਿਕਦੇ ਪਏ ਆ, ਉਹਨਾਂ ਵਿੱਚ ਆ ਗਈ ਜੀ ਅਨ ਅਲਮੀਨੀਅਮ ਵੈਂਡਿੰਗ। ਇਹ ਹੁਣ ਅਲਮੀਨੀਅਮ ਵੈਂਡਿੰਗ ਆ ਗਈ ਇਹਨਾਂ ਵਿੱਚ। ਇਹ ਕੋਪਰ ਵੈਂਡਿੰਗ ਇਹਨਾਂ ਨੇ ਵਿੱਚੋਂ
ਵਾਰੰਟੀ ਪੂਰੀ ਇਹਨਾਂ ਦੀ।
ਖਤਮ ਕਰਤੀ ਆ ਅਤੇ ਅਲਮੀਨੀਅਮ ਵੈਂਡਿੰਗ ਆ ਗਈ। ਉਹਦੇ ਕਾਰਨ ਇਹ ਪੈਂਤੀ ਛੱਤੀ ਹਜ਼ਾਰ ਵਾਲੇ ਬਾਜ਼ਾਰ ਵਿੱਚ ਮਾਡਲ ਮਿਲਦੇ ਪਏ ਆ।
ਡੇਢ ਸਾਲ ਬੈਟਰੀ ਸਮਝ ਚੰਗੀ ਹੈ।
ਅਤੇ ਇਸ ਚੀਜ਼ ਦਾ ਦੇਖੋ ਇਹਨਾਂ ਦਾ ਹਾਲ ਹੈ, ਕਿਉਂਕਿ ਇਹ ਵੈਂਡਿੰਗ ਸੜ ਤਕਰੀਬਨ ਹੀ ਸੜ ਚੁੱਕੀ ਸੀਗੀ। ਅਤੇ ਇਸ ਚੀਜ਼ ਦਾ ਲੈਣ ਤੋਂ ਪਹਿਲਾਂ ਤੁਸੀਂ ਧਿਆਨ ਕਰੋ ਵੀ ਇਹ ਕੋਪਰ ਵੈਂਡਿੰਗ ਆ ਜਾਂ ਅਲਮੀਨੀਅਮ ਵਿੱਚ ਆ ਗਈ।
ਪੁੱਛੇ ਵੀ ਨਾ ਯਾਰ, ਬੈਟਰੀ ਕਿੰਨੇ ਦੀ ਕਰ ਲੈਣੀ ਹੈ?
ਇਹ ਜਾਣਕਾਰੀ ਤੁਸੀਂ ਪਤਾ ਕਰੋਆ ਕਰੋ ਬਈ ਕਿੱਥੋਂ ਕੋ ਮੋਟਰ ਕਿਸ ਕਾਪਰ ਵਿੱਚ ਆ ਜਾਂ ਅਲਮੀਨੀਅਮ ਵਿੱਚ ਆ।
ਬੈਟਰੀ ਵਾਲੀ ਛੇ ਘੰਟੇ ਦੀ ਹੈ।
ਸਸਤੀ ਨਾ ਗੱਡੀ ਲਓ, ਪੰਜਾਹ ਪਚ ਜਿਹੜੀ ਆਉਂਦੀ ਆ ਪੰਜਾਹ, ਪਚਵੰਜਾ, ਸੱਠ ਹਜ਼ਾਰ ਤੱਕ ਲਓ ਤੁਸੀਂ, ਜੋ ਕੋਪਰ ਵੈਂਡਿੰਗ ਵਿੱਚ ਆ ਰਹੀ ਹੈ।
ਮੈਂ ਬਜਾਜ ਨੰਬਰ ਕੱਟ ਕੇ ਮਾਰੇਗੀ ਤੇ ਬੈਟਰੀ ਖਤਮ ਹੁੰਦੀ ਨਹੀਂ, ਘੰਟਾ ਚਲਾਣਾ।
ਅਲਮੀਨੀਅਮ ਵੈਂਡਿੰਗ ਵਾਲੀਆਂ ਤੁਸੀਂ ਐਕਟਿਵਾ ਨਾ ਲਓ, ਜੋ ਬਿਨਾਂ ਗਰੰਟੀ ਤੋਂ ਮਿਲਦੀਆਂ ਪਈਆਂ ਉਹ ਨਾ ਲਓ, ਗਰੰਟੀ ਵਿੱਚ ਲਓ ਐਕਟਿਵਾ। ਧੰਨਵਾਦ ਜੀ।